ਮੈਂ ਰਕੇਸ਼ ਕੁਮਾਰ ਨੇਟੂ ਜਿਲ੍ਹਾ ਕਲੂਸਾ ਵਾਈਸ ਪ੍ਰੈਜ਼ੀਡੈਂਟ ਹੋਣ ਪਾਰਟੀ ਨੇ ਮੈਨੂੰ ਹਲਕਾ ਅਨਜਾਜ ਦੀ ਜ਼ਿੰਮੇਵਾਰੀ ਸੌਂਪੀ ਹੈ ਔਰ ਮੇਰੇ ਨਾਲ ਸਾਡੇ ਰਕੇਸ਼ਪੁਰੇ ਜੀ ਮੰਡਲ ਪ੍ਰਧਾਨ ਚਦਰ ਸਿੰਘ ਜੀ ਅਸ਼ਮੀ ਜੀ ਹੋਰ ਸਾਡੇ ਬੀਜੇਪੀ ਦੇ ਮੈਂਬਰ ਅਸੀਂ ਅੱਜ ਬੈਠੇ ਇੱਥੇ ਇਕੱਠੇ ਹੋਏ ਆ ਅੱਜ ਅਸੀਂ ਇਸ ਵਿਸ਼ੇ ਤੇ ਇਕੱਠੇ ਹੋਏ ਆ ਕਿ ਸਾਡੇ ਵਿੱਚ ਸਾਡਾ ਇੱਕ ਵੀਰ ਕਰਨਜੀਤ ਆਲੀ ਜਿਸ ਨੇ ਕਿ ਕੱਲ ਇੱਕ ਪ੍ਰੈਸ ਕਾਨਫਰੰਸ ਕਰਕੇ ਭਾਤੀ ਜਲਤਾ ਪਾਰਟੀ ਤੇ ਸਾਡੇ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਆ ਸਰਦਾਰ ਰঞ্জੀਤ ਸਿੰਘ ਜੀ ਫੋਜੇਵਾਲ ਉਹਨਾਂ ਦੇ ਉੱਤੇ ਇਲਜ਼ਾਮ ਲਾ ਕੇ ਆਪਣੀ ਪਾਰਟੀ ਦੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਅੱਜ ਬੜੇ ਦੁੱਖ ਨਾਲ ਅਸੀਂ ਕਹਿਣਾ ਸਾਨੂੰ ਕਹਿਣਾ ਬਿਆਨ ਹੈ ਕਿ ਸਾਡਾ ਕਾਲ ਤੱਕ ਸਾਡਾ ਇਹ ਵੀਰ ਸੀਗਾ ਔਰ ਪਾਰਟੀ ਨੇ ਇਸ ਨੂੰ ਕੁਝ ਆਪਣੇ ਕਰਨਜੀਤ ਸਿੰਘ ਆਲੀ ਇਹਨੂੰ ਬੜਾ ਮਾਨ ਸਤਿਕਾਰ ਦਿੱਤਾ ਇਸ 1.5 ਸਾਲ ਪਹਿਲਾਂ ਲਗਭਗ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਜਦੋਂ ਇਹ ਸ਼ਾਮਲ ਹੋਇਆ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗਾ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰ ਕੇ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਪਹਿਲਾਂ ਹੋਰ ਪਾਰਟੀਆਂ ਨਾਲ ਇਹਦੀ ਗੱਲਬਾਤ ਚੱਲਦੀ ਰਹੀ ਫਿਰ ਇਹ ਸਾਡੇ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ ਹੁਣ ਜਦੋਂ ਇਲੈਕਸ਼ਨ ਦਾ ਟਾਈਮ ਸੀਗਾ ਤੇ ਭਾਰਤੀ ਜਨਤਾ ਪਾਰਟੀ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਦੇ ਨਾਲ ਐਵੇਂ ਗੁੱਸੇ ਗਰੇ ਹੋ ਗਏ ਪਾਰਟੀ ਦੀ ਪੇਛੇ ਛੁਲਾ ਮਾਰ ਕੇ ਪੱਦੀ ਆ ਅਸੀਂ ਪ੍ਰੈਸ ਹਾਊਸ ਦੇ ਸਿਰਕੇ ਕਰ ਰਹੇ ਆ ਅਸੀਂ ਇਹ ਨੂੰ ਦੱਸਣਾ ਚਾਹੁੰਦੇ ਆ ਕਿ ਪਾਰਟੀ ਨੇ ਇਹਨਾਂ ਮਾਨ ਸਤਕਾਰ ਇਸ ਕਰਨ ਜੀ ਤਾਲੀ ਨੂੰ ਦਿੱਤਾ ਕਿ ਇਹਨੂੰ ਥੱਲਿਓ ਚੋਕੇ ਕਪੂਰਸੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਵਾਈਸ ਜ਼ਿਲ੍ਹਾ ਪ੍ਰਧਾਨ ਬਣਾਇਆ ਵਾਈਸ ਪ੍ਰਧਾਨ ਜ਼ਿਲ੍ਹੇ ਦਾ ਕਪੂਰਸੇ ਦਾ ਔਰ ਸੁਲਤਾਨਪੁਰ ਦਾ ਹਲਕਾ ਇੰਚਾਰਜ ਰੰਗ ਇੱਥੇ ਹੀ ਨਹੀਂ ਸਰਦਾਰ ਰਣਜੀਤ ਸਿੰਘ ਗੋੜਿਆ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਆ ਉਹ ਫੋਰਸ ਮੀਨ ਨਾ ਲਾਸਟ ਹੀ ਆਪਣੇ ਬਾਹਰ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਗਏ ਸੀ ਇਹਨੂੰ ਕਾਰਜਕਾਰੀ ਦਾ ਪ੍ਰਧਾਨ ਕਬੂਤਰ ਜ਼ਿਲ੍ਹੇ ਦੀ ਇਹਨੂੰ ਜ਼ਿੰਮੇਵਾਰੀ ਸੌਂਪ ਕੇ ਗਏ ਹੋਰ ਇਸ ਤੋਂ ਬਾਅਦ ਪਾਰਟੀ ਕੀ ਮਾਨਸਤਿਕ ਗੱਲ ਕਰ ਸਕਦੀ ਯਾਰ ਜਿੱਥੇ ਵੀ ਮੀਟਿੰਗਾਂ ਤੇ ਜਾਂਦੇ ਸੀ ਇਹਨੂੰ ਸਭ ਤੋਂ ਮੋੜੇ ਲ ਜਾਂਦੇ ਸੀ ਪੰਜਾਬ ਦੀ ਮੀਟਿੰਗ ਚ ਲੈ ਕੇ ਜਾਂਦੇ ਸੀ ਵੱਖ-ਵੱਖ ਮੰਤਰੀ ਸਾਹਿਬ ਕੋਲ ਆ ਕੇ ਜਾਂਦੇ ਸੀ ਇਲਾਕੇ ਦੇ ਵਿੱਚ ਬੜਾ ਮਾਨਸਤਿਕ ਆ ਸੀ ਇਹ ਇਹ ਇਹਦਾ ਇਹਦਾ ਕੰਮ ਸ਼ੁਰੂ ਤੋਂ ਇਹੀ ਰਿਹਾ ਵਾ ਇਹ ਜਿੱਥੇ ਜਾਂਦਾ ਵਾ ਉਥੇ ਉਸੇ ਪਾਰਟੀ ਨਾਲ ਗਦਾਰੀ ਕਰਦਾ ਪਹਿਲਾਂ ਅਕਾਲੀ ਦਲ ਨਾਲ ਗਦਾਰੀ ਕੀਤੀ ਹੁਣ ਜਦੋਂ ਇਲੈਕਸ਼ਨਾਂ ਦਾ ਟਾਈਮ ਆਇਆ ਇਹ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨਾਲ ਗਦਾਰੀ ਕਰਕੇ ਉਹਨਾਂ ਦੀ ਪੈਡਸੇ ਈਸ਼ੂ ਦਾ ਮਾਰ ਕੇ ਇਹ ਭੱਜਿਆ ਵਾ ਅਸੀਂ ਇਸ ਕਰਕੇ ਇਹਦੀ ਪ੍ਰੈਸ ਕਾਨਫਰੰਸ ਕੀਤੀ ਆ ਇਸ ਗੱਲ ਦਾ ਜਵਾਬ ਦੇਣ ਲੱਗੇ ਆ ਵੀ ਪਾਰਟੀ ਦੇ ਜਿਸ ਦਾ ਪ੍ਰਧਾਨ ਇੰਨੀ ਇਹਦਾ ਮਨਸੂਬਾ ਕੀਤਾ ਇਹਨਾਂ ਕਿਸੇ ਹੋਰ ਪਾਰਟੀ 'ਚ ਦੁਸੇਪਲਨ ਨਹੀਂਗਾ ਭਾਰਤੀ ਜਨਤਾ ਪਾਰਟੀ ਦੁਸੇਪਲਨ ਵਾਲੀ ਪਾਰਟੀ ਆ ਸਰਦਾਰ ਰঞ্জੀਤ ਸਿੰਘ ਖੋਜੇਵਾਲੀ ਜਿਨ੍ਹਾਂ ਨੇ ਹਰ ਮਰਕਜ਼ ਦਾ ਮਾਨਸੂਚਕਾਰ ਕਰਦਿਆ ਇਸ ਦਾ ਬਹੁਤ ਜ਼ਿਆਦਾ ਮਾਨਸੂਚਕਾਰ ਕੀਤਾ ਔਰ ਉਹਨਾਂ ਨੇ ਆਪਣੇ ਵਰਕਰਾਂ ਨੂੰ ਪੁਰਾਣੇ ਵਰਕਰਾਂ ਨੂੰ ਪਾਸੇ ਰੱਖ ਕੇ ਇਹਦਾ ਮਾਨਸੂਚਕਾਰ ਕੀਤਾ ਕਿਸੇ ਨੇ ਕਿੰਦੂ ਫਰੰਤੂ ਨਹੀਂ ਕੀਤੀ ਕੱਲ ਇਹ ਕਹਿੰਦਾ ਮੇਰੇ ਤੋਂ ਮੈਂ ਜਦੋਂ ਆਇਆ ਵਾ ਪਾਰਟੀ ਦੇ ਵਿੱਚ ਡੇਢ ਸਾਲ ਡੇਢ ਸਾਲ ਦੇ ਵਿੱਚ ਇੱਥੇ ਕੋਈ ਝੰਡਾ ਨਹੀਂ ਕਿਸੇ ਚੱਕਿਆ ਇਸ ਪਾਰਟੀ ਦਾ ਮੈਂ ਇਹਨੂੰ ਦੱਸਣਾ ਚਾਹੁੰਦਾ ਗਰਨਜੀਤ ਵਾਲੀ ਨੂੰ ਤੂੰ ਸਾਢੇ ਡੇਢ ਸਾਲ ਦੇ ਵਿੱਚ ਆਇਆ ਇੱਥੇ ਤਾਂ ਤੁਹਾਨੂੰ ਕਹਿਣਾ ਵੀ ਇੱਥੇ ਬੂਥ ਨਹੀਂ ਲੱਗੇ ਕਿਹੜੇ ਇਲੈਕਸ਼ਨ ਹੋਏ ਥੇ ਜਿੱਥੇ ਬੂਥ ਨਹੀਂ ਲੱਗੇ ਅੱਜ ਦੇ ਦਿਨ ਤੱਕ ਪਹਿਲੀ ਇਲੈਕਸ਼ਨ ਆ ਇਹ ਕਹਿੰਦਾ ਬੂਥ ਨਹੀਂ ਲੱਗਣਗੇ ਜਿਹੜਾ ਇਹਦਾ ਪਿੰਡ ਵਾ ਉਥੇ ਬੂਥ ਲੱਗਣਗੇ ਭਾਰਤੀ ਜਨਤਾ ਪਾਰਟੀ ਉਥੇ ਹਰ ਪਿੰਡ ਵਿੱਚ ਬੂਥ ਲਾਉਗੀ ਆ ਜਿਹੜੇ ਮੇਰੇ ਵੀਰ ਪੁਰਾਣੇ ਵਰਕਰ ਬੈਠੇ ਆ ਇਹ ਉਦੋਂ ਜੰਮਿਆ ਹੀ ਨਹੀਂ ਸੀਗਾ ਪਾਰਟੀ ਵਿੱਚ ਨਹੀਂ ਆਇਆ ਇਹ ਉਦੋਂ ਜੰਮਿਆ ਨਹੀਂ ਸੀ ਜਦਦੇ ਅਸੀਂ ਪਾਰਟੀ ਦੇ ਵਰਕਰ ਪਾਰਟੀ ਦੇ ਬੰਦੇ ਅਸੀਂ ਪਾਰਟੀ ਸੇਵਾ ਕਰ ਰਹੇ ਆ ਪ੍ਰਧਾਨ ਜੀ ਵਿਕੇਸ਼ਬੁਰੀ ਜੀ ਇੱਥੇ ਚਾਰ ਪੰਜ ਉਹਦੀ ਮੰਡਲ ਬਣਾ ਰਹਾ ਮੈਂ ਦੋ ਵਾਰੀ ਮੰਡਲ ਬਣਾ ਰਿਹਾ ਅਸ਼wini ਸ਼ਰਮਾ ਜੀ ਆ ਜਦਵ ਸਿੰਘ ਜੀ ਆ ਸਾਰੇ ਮਾਸਟਰ ਬੈਠੇ ਪਾਰਟੀ ਮਾਸਟਰ ਹਰ ਹੁੰਦੀ ਆ ਜੇ ਜਾਣਾ ਸੀ ਤੇ ਛੱਡ ਕੇ ਚਲ ਜਵੇ ਘਰੇ ਬੈਹਿ ਜੇ ਕਿਸੇ ਦੇ ਖਿਲਾਫ ਅਲੀਗੇਸ਼ਨ ਲਾਉਣੇ ਗਲਤ ਪ੍ਰਚਾਰ ਕਰਨਾ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਣਾ ਔਰ ਇਹ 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 ਹਰ ਪਾਰਟੀਆਂ ਨੂੰ ਗਿਆ ਮੈਨੂੰ ਪਾਰਟੀ ਸ਼ਾਮਲ ਕਰ ਲੋ ਕਿਸੇ ਨੇ ਨੂੰ ਪਾਰਟੀ ਨਹੀਂ ਸ਼ਾਮਲ ਕੀਤਾ ਅਖੀਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਾਊਗਾ ਥੋੜੇ ਦਿਨਾਂ ਵਿੱਚ ਜਿਸਾ ਪੰਜਾਬੀ ਦਾ ਘਰਾਵੋਦ ਹਨਾ ਵੇ ਬਿੱਲੀ ਥੈਲੇ ਬਾਹਰ ਆਜੂਗੇ ਇਹ ਸਾਰਿਆਂ ਨੂੰ ਪਤਾ ਲੱਗ ਗਿਆ ਹੈ ਜੀ ਇੱਕ ਹੋਰ ਗੱਲ ਹੋ ਰਹੀ ਹੈ ਜਿਹਦੀ ਗੱਲ ਨਹੀਂ ਹੋ ਰਹੀ ਹੈ ਕਿ ਰਣਜੀਤ ਸਿੰਘ ਖੋਜੇਵਾਲ ਜੀ ਨੇ ਜਿਨ੍ਹਾਂ ਨੂੰ ਤਾਨ ਕੋ ਲੋਧੀ ਹਮਲੇ ਦੀ ਕਮਾਂਡ ਮੋਤੀ ਹੈ ਇਸ਼ਾਰਾ ਉਹਨਾਂ ਨੂੰ ਤੁਹਾਡੇ ਵੱਲ ਕੀਤਾ ਪਰ ਉਹਨਾਂ ਨੇ ਨਾਮ ਨਾਲ ਦਿੱਤੇ ਬਿਨਾ ਹੀ ਸਾਲੇ ਜਿੰਮੇਵਾਰੀ ਪੁੱਛਾਇਆ ਕਿ ਜਿਨ੍ਹਾਂ ਨੂੰ ਹਲਕੇ ਜਾਰਦੀ ਜ਼ਿੰਮੇਵਾਰੀ ਮੋਤੀ ਗਈ ਹੈ ਉਹ ਦੱਸਦੋ ਸਾਫੇ ਮਿਲਣ ਦਾ ਸਹੀ ਕਿਤੇ ਪਹੁੰਚਿਆ ਹੋਵੇ ਤੇ ਸੱਜਣ ਸਿੰਘ ਢੀਮਾ ਜੀ ਜਿਹੜੇ ਹਲਕੇ ਜਾਰਦੇ ਨੇ ਆਮਾਦੀ ਪਾਰਟੀ ਉਹਨਾਂ ਦੇ ਨਾਲ ਲੈ ਕੇ ਵਿਆਨੁਭੀ ਕਰਨ ਬੈਠੇ ਆ ਕਿ ਉਹ ਤਾਂ ਉਹਨਾਂ ਦਾ ਮਾਨ ਨੇ ਬੜਾ ਵਧੀਆ ਕੰਮ ਕੀਤਾ ਹੈ ਕਿ ਸੱਜਣ ਜੀ ਜੀ ਮਾਈ ਨੂੰ ਜੁਲਾਈ ਨੌਂਦੀ ਹੈ ਔਰ ਨਾਲ ਉਹਨਾਂ ਨੇ ਇਹ ਵੀ ਕਿਹਾ ਜੀ ਮੌਜੂਦਾ ਐਮਐਲਏ ਨੂੰ ਵੀ ਆਪਣੇ ਘਰ ਸੇ ਬੁਲਾ ਕੇ ਉਹਨਾਂ ਦਾ ਮਾਨ ਸਤਿਕਾਰ ਕੀਤਾ ਗਿਆ ਹੈ ਇਹ ਅਰੋੜ ਵੀ ਤੁਹਾਡੇ ਦੇ ਰਿਹਾਏ ਗਏ ਹਨ ਇਹਦੇ ਪਿਆਰ ਰੰਗਰੇ ਤੁਹਾਡੇ ਅੱਗੇ ਦੇਖੋ ਜੀ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਮੈਂ ਭਾਤੀ ਜਾਂਦਾ ਬਾਡੀ ਦਾ ਵਫਾ ਦਾ ਸ਼ਵਾਈ ਹਾਂ ਅੱਜ ਦਾ ਨਹੀਂ 25 30 ਸਾਲ ਘੱਟ ਤੋਂ ਘੱਟ ਹੋ ਗਿਆ ਜਿਆਦਾ ਹੀ ਸਮਾਂ ਹੋ ਗਿਆ ਔਰ ਮੈਂ ਸੁਲਤਾਨਪੁਰ ਦੇ ਵਿੱਚ ਸ਼ੇਮ ਮੰਦਰ ਚੌੜਾ ਹੂਆ ਮੈਂ ਉਹਦਾ ਸੇਵਾਦਾਰ ਪਾਰਟੀ ਦਾ ਇੱਕ ਅਲੱਗ ਜੰਡਾ ਹੁੰਦਾ ਮੈਂ ਪਾਰਟੀ ਦੇ ਨਾਂ ਸਰਾਉ ਜਿੱਥੇ ਪਾਰਟੀ ਪ੍ਰੋਗਰਾਮ ਦਿੰਦੀ ਹੈ ਅਸੀਂ ਉੱਥੇ ਕਰਦੇ ਹਾਂ ਲੇਕਿਨ ਦੁਨੀਆਦਾਰੀ ਦੇ ਤੌਰ ਤੇ ਮੰਦਰ ਦੇ ਵਿੱਚ ਕੋਈ ਵੀ ਬਿਲੀਜੀਕਲ ਬੰਦਾ ਹੁੰਦਾ ਅਸੀਂ ਉਹਦਾ ਮਾਨਸੂਰ ਕਰਦੇ ਹਾਂ